Punjab ਦੇ ਨਗਰ ਕੌਂਸਲ ਅਤੇ ਮਿਊਨਿਸਪਲ ਕਮੇਟੀਆਂ ਦੇ ਸਫਾਈ ਸੇਵਕਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਅਣਮਿੱਥੇ ਸਮੇਂ ਦੀ ਹੜਤਾਲ ਕੀਤੀ ਜਾ ਰਹੀ ਹੈ, ਜਿਸ ਦੇ ਚਲਦਿਆਂ ਤਰਨਤਾਰਨ ਨਗਰ ਕੌਂਸਲ ਦੇ ਸਫਾਈ ਸੇਵਕਾਂ ਵੱਲੋਂ ਕੰਮ ਠੱਪ ਰੱਖ ਕੇ ਹੜਤਾਲ ਜਾਰੀ ਰੱਖੀ ਗਈ ਹੈ। ਸਫਾਈ ਸੇਵਕਾਂ ਨੇ ਰੋਸ ਪ੍ਰਦਰਸ਼ਨ ਕਰਦਿਆਂ punjab ਸਰਕਾਰ ਖਿਲਾਫ ਨਾਅਰੇਬਾਜ਼ੀ ਕਰਦਿਆਂ ਸਰਕਾਰ ਦਾ ਪੁਤਲਾ ਵੀ ਫੂਕਿਆ ਗਿਆ।
ਸਾਡੀਆਂ ਮੰਗਾਂ ਜੀ ਅਸੀਂ ਤੁਹਾਡੇ ਸਾਹਮਣੇ ਹੀ ਆ ਵੀ ਸਰਕਾਰ ਦੇ ਅਗਾੜੀ ਇਹ ਅੱਜ ਤੇਰਾਂ ਮਈ ਤੋਂ ਰੱਖ ਕੇ ਅੱਜ ਤੱਕ ਸਾਡੀ ਹੜਤਾਲ ਜਿਹੜੀ ਆ ਜਾਰੀ ਆ। ਉਹ ਇਹ ਜਾਰੀ ਇਸ ਕਰਕੇ ਆ ਕਿ ਸਾਈ ਸਰਕਾਰ ਨੂੰ ਦੋ ਤਿੰਨ ਵਾਰੀ ਵੀ ਕਹਿ ਕੇ ਆ ਗਏ ਆ, ਮੀਟਿੰਗ ਕਰਕੇ ਆ ਗਏ ਆ ਵੀ ਸਾਡੀ ਜਿਹੜੀ ਪਹਿਲੀ ਮੰਗ ਆ ਕਿ ਕੱਚੇ ਕਾਮੇ ਪੱਕੇ ਕਰਨੇ ਆ, ਠੇਕੇਦਾਰੀ ਸਿਸਟਮ ਜਿਹੜਾ ਬੰਦ ਕਰਨਾ, ਲਾਗੂ ਕਰੇ, ਡੀਏ ਦੀਆਂ ਕਿਸ਼ਤਾਂ ਲਾਗੂ ਕਰੇ, ਪੁਰਾਣੀ ਪੈਨਸ਼ਨ ਲਾਗੂ ਕਰੇ, ਚਾਰ ਨੌ ਚੌਦਾਂ ਦੀ ਸਾਡੀਆਂ ਕਿਸ਼ਤਾਂ ਜਿਹੜੀਆਂ ਉਹ ਨਹੀਂ ਦਿੰਦੇ, ਪੀਐਫ ਜਿਹੜਾ ਸਾਡਾ ਕੱਟ ਲਿਆ ਤਨਖਾਹ ਚੋਂ, ਕਿੰਨੇ ਕਿੰਨੇ ਸਾਲ ਹੋ ਚੱਲੇ ਉਹ ਸ- ਪ- ਖਾ ਗਏ ਆ, ਉਹ ਨਹੀਂ ਸਾਡਾ ਅਜੇ ਤੱਕ ਸਾਡੇ ਖਾਤਿਆਂ 'ਚ ਜਮ੍ਹਾਂ ਕਰਾਇਆ ਜਾ ਰਿਹਾ। ਅਸੀਂ ਚਾਹੁੰਦੇ ਹਾਂ ਵਿਆਜ ਸਮੇਤ ਉਹ ਜਮ੍ਹਾਂ ਕਰਾਇਆ ਜਾਵੇ। ਬੈਂਕਾਂ ਦੀਆਂ ਕਿਸ਼ਤਾਂ, ਐਲ I C ਦੀਆਂ ਕਿਸ਼ਤਾਂ ਤੇ ਹੋਰ ਵੀ ਜਿਹੜੇ ਸਾਡੇ ਕੋਲ ਪੈਸੇ ਕੱਟੇ ਜਾਂਦੇ ਉਹ ਅਜੇ ਤੱਕ ਸਾਡੇ ਕੋਲ ਮਤਲਬ ਨਾ ਤੇ ਬੈਂਕ ਨੂੰ ਘਲਾਉਂਦੇ ਆ, ਨਾ ਖਾਤਿਆਂ 'ਚ ਜਾਂਦੇ ਆ, ਨਾ ਐਲ I C ਨੂੰ ਘਲਾਉਂਦੇ ਆ। ਕੱਲ੍ਹ ਨੂੰ ਸਾਡਾ ਕੋਈ ਮੁਲਾਜ਼ਮ ਮਰ ਜਾਂਦਾ, ਉਹਨਾਂ ਦਾ ਕਿ- ਉਹਦੇ ਉਹਦਾ ਵਾਲੀ ਵਾਰਸ ਕੌਣ ਆ?
ਜਿਹੜੇ ਇਹਨਾਂ ਸਫਾਈ ਕਾਮਿਆਂ ਦੀ ਜਿਹੜੀ ਆ ਪਿੱਠ ਤੇ ਆਣ ਖਲੋਤੇ ਆ। ਸਾਡਾ ਜਿਹੜਾ ਸਾਂਝਾ ਫਰੰਟ ਬਣਿਆ ਜੇਪੀਐਮਓ ਦਾ, ਸਾਰੇ ਸਾਥੀ ਜਿਹੜੇ ਆ ਅੱਜ ਸਫਾਈ ਕਾਮਿਆਂ ਦੀ punjab ਦੇ ਅੰਦਰ ਹਮਾਇਤ ਤੇ ਆਏ ਆ, ਕਿਉਂਕਿ ਇਹਨਾਂ ਦੀ ਹੱਕੀ ਤੇ ਜਾਇਜ਼ ਮੰਗਾਂ ਜਿਹੜੀਆਂ ਉਹ ਸਰਕਾਰ ਨਹੀਂ ਮੰਨ ਰਹੀ, ਕਿਉਂਕਿ ਤੇਰਾਂ ਤਰੀਕ ਤੋਂ ਇਹ ਜਿਹੜੀ ਆਪਣੀ ਭੁੱਖ ਹੜਤਾਲ ਤੇ ਬੈਠੇ ਆ, ਪਰ ਦੋ ਤਰ੍ਹਾਂ ਦਾ ਇਹਨਾਂ ਦੀ ਗੱਲਬਾਤ ਹੋ ਗਈ, ਪਰ ਅਜੇ ਤੱਕ ਜਿਹੜਾ ਵਾ ਸਰਕਾਰ ਨੇ ਇਹਨਾਂ ਦਾ ਕੋਈ ਮਸਲਾ ਹੱਲ ਨਹੀਂ ਕੀਤਾ। ਇਹ ਉਹ ਕਾਮੇ ਆ ਜਿਨ੍ਹਾਂ ਕਰੋਨਾ ਮਹਾਮਾਰੀ ਦੇ ਅੰਦਰ ਫਰੰਟ ਲਾਈਨ ਤੇ ਹੋ ਕੇ ਜਿਹੜੀ ਉਹ ਲੜਾਈ ਲੜੀ ਸੀ, ਪਰ ਇਹ ਅਜੇ ਤੱਕ ਇਹਨਾਂ ਨੂੰ ਕੱਚੇ ਕਾਮੇ ਆ, ਇਹਨਾਂ ਨੂੰ ਪੱਕਿਆ ਨਹੀਂ ਕੀਤਾ ਜਾ ਰਿਹਾ। ਉਦੋਂ ਇਹਨਾਂ ਤੇ ਬਹੁਤ ਫੁੱਲਾਂ ਦੀ ਜਿਹੜੀ ਆ ਵਰਖਾ ਕੀਤੀ ਜਾਂਦੀ ਵੀ ਇਹ ਬੜੇ ਬਹਾਦਰ ਸਾਥੀ ਆ, ਜਦੋਂ ਲੋਕ ਘਰਾਂ ਦੇ ਅੰਦਰ ਬੂਹੇ ਮਾਰ ਕੇ ਵੜੇ ਸੀ, ਪਰ ਇਹ ਆਪਾਂ ਇਹਨਾਂ ਨੂੰ ਵੇਂਹਦੇ ਰਹੇ ਇੱਥੇ ਵੀ ਇਹ ਸਵੇਰ ਤੋਂ ਆਣ ਕੇ ਕਿੱਦਾਂ ਜਿਹੜੀ ਆ ਸ਼ਹਿਰ ਦੀ ਸਾਫ਼ ਸਫਾਈ ਦਾ ਪ੍ਰਬੰਧ ਕਰਦੇ ਰਹੇ ਆ। ਇਹਨਾਂ ਆਪਣੀ ਜਾਨਾਂ ਦੀ ਪਰਵਾਹ ਨਹੀਂ ਕੀਤੀ। ਸਰਕਾਰ ਨੂੰ ਤੇ ਚਾਹੀਦਾ ਵੀ ਪਹਿਲੇ ਟਾਈਮ ਉਦੋਂ ਹੀ ਇਹਨਾਂ ਦਾ ਮਸਲਾ ਜਿਹੜਾ ਇਹ ਹੱਲ ਕਰਦੀ, ਕੱਚੇ ਕਾਮੇ ਜੋ ਪੱਕੇ ਕਰਦੀ, ਪੁਰਾਣੀ ਪੈਨਸ਼ਨ ਆ ਜਿਹੜੀ ਉਹ ਇਹਨਾਂ ਤੇ ਲਾਗੂ ਕਰਦੀ। ਬਹੁਤ ਸਾਰੀਆਂ ਮੰਗਾਂ ਜਿਵੇਂ ਇਹਨਾਂ ਐਲ I C ਵਧੀਆਂ ਵਾ, ਤਨਖਾਹਾਂ ਜਿਹੜੀਆਂ ਚਾਰ ਚਾਰ ਮਹੀਨੇ ਇਹਨਾਂ ਦੀਆਂ ਇਹ ਉਡੀਕਦੇ ਰਹਿੰਦੇ ਆ, ਚਾਰ ਚਾਰ ਮਹੀਨੇ ਤਨਖਾਹ ਨਹੀਂ ਮਿਲਦੀ। ਇਹ ਉਹ ਕਾਮਿਆਂ ਨੂੰ ਜੇ ਤਨਖਾਹ ਨਹੀਂ ਸਰਕਾਰ ਦੇ ਸਕਦੀ, ਉਦੋਂ ਨਿਕੰਮੀ ਸਰਕਾਰ ਜਿਹੜੀ ਉਹ ਕੀ ਹੋ ਸਕਦੀ ਆ? ਇਸ ਕਰਕੇ ਪੇ ਕਮਿਸ਼ਨ ਦੀ ਰਿਪੋਰਟ, ਡੀਏ ਜਾਮ ਆ, ਕੁੱਲ ਜਿਹੜੇ ਮਸਲੇ punjab ਦੇ ਮੁਲਾਜ਼ਮਾਂ ਜਿਹੜੇ ਅੱਜ ਉਹ ਸਾਰੇ ਹਿੰਦੂ- punjab ਦੇ ਅੰਦਰ ਸਾਰੇ ਸਫਾਈ ਕਾਮਿਆਂ ਦੀ ਜਿਹੜੀ ਉਹ ਹਮਾਇਤ ਤੇ ਆਏ ਆ।
ਤਰਨਤਾਰਨ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, S M Z news.